ਫਿਰੋਜ਼ਪੁਰ ਵਿੱਚ ਦਿਨ ਦਿਹਾੜੇ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ। ਗਣਤੰਤਰ ਦਿਵਸ ਕਰਕੇ punjab ਪੁਲਿਸ ਹਾਈ ਅਲਰਟ ਤੇ ਹੈ। ਚੱਪੇ ਚੱਪੇ ਤੇ ਨਾਕਾਬੰਦੀ ਕਰਕੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਪਰ ਦੂਜੇ ਪਾਸੇ ਬੇਖੌਫ ਚੋਰ ਦਿਨ ਦਿਹਾੜੇ ਸ਼ਰੇਆਮ ਬਾਜ਼ਾਰ 'ਚ ਚੋਰੀ ਕਰਕੇ ਫਰਾਰ ਹੋ ਗਏ। ਇਹ ਸਾਰੀ ਘਟਨਾ C C T V ਕੈਮਰੇ ਵਿੱਚ ਕੈਦ ਹੋਈ ਹੈ, ਜਿਸ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬੇਖੌਫ ਹੋ ਕੇ ਚੋਰਾਂ ਨੇ ਮਿੰਟਾਂ ਸਕਿੰਟਾਂ ਵਿੱਚ ਮੋਟਰਸਾਈਕਲ ਚੋਰੀ ਕਰ ਫਰਾਰ ਹੋ ਗਏ। ਜਿਸ ਵਿਅਕਤੀ ਦਾ ਮੋਟਰਸਾਈਕਲ ਸੀ, ਉਸਨੇ ਇਹ ਮੋਟਰਸਾਈਕਲ ਕਿਸ਼ਤਾਂ ਤੇ ਲਿਆ ਸੀ ਅਤੇ ਹਾਲੇ ਤੱਕ ਇੱਕ ਸਾਲ ਵੀ ਨਹੀਂ ਹੋਇਆ ਸੀ ਮੋਟਰਸਾਈਕਲ ਲਏ ਨੂੰ ਕਿ ਚੋਰਾਂ ਵੱਲੋਂ ਮੋਟਰਸਾਈਕਲ ਚੋਰੀ ਕਰ ਲਿਆ ਗਿਆ। ਹੁਣ ਇਹ ਗਰੀਬ ਵਿਅਕਤੀ ਤਿੰਨ ਸਾਲ ਤੱਕ ਉਸ ਮੋਟਰਸਾਈਕਲ ਦੀਆਂ ਕਿਸ਼ਤਾਂ ਤਾਂ ਜ਼ਰੂਰ ਆਪਣੀ ਤਨਖਾਹ ਵਿੱਚੋਂ ਚੁਕਾਉਂਦਾ ਰਹੇਗਾ, ਲੇਕਿਨ ਮੋਟਰਸਾਈਕਲ ਦਾ ਤਾਂ ਪਤਾ ਨਹੀਂ ਕਿ ਵਾਪਸ ਮਿਲੇਗਾ ਜਾਂ ਨਹੀਂ।
ਕੀ ਨਾਮ ਕੀ ਹੈ ਜੀ?
ਨਾਮ ਸਾਗਰ ਹੈ ਜੀ।
ਕਿਹੜਾ ਪਿੰਡ?
ਮੱਲਾਂ ਵਾਲਾ ਜੀ।
ਕੀ ਘਟਨਾ ਵਾਪਰੀ ਹੈ ਜੀ?
ਘਟਨਾ ਵੀਰੇ ਆਪਣਾ ਨਾ ਮੋਟਰਸਾਈਕਲ ਚੋਰੀ ਹੋ ਗਿਆ ਜੀ ਦਿਨ ਦਿਹਾੜੇ।
ਅੱਛਾ, ਕਿਹੜੀ ਜਗ੍ਹਾ ਤੋਂ?
ਇੱਥੋਂ ਲੋਕਲ ਹੀ, ਜਿੱਥੇ ਆਪਾਂ ਖੜਾ।
ਬਾਜ਼ਾਰ 'ਚੋਂ ਜੀ?
ਹਾਂਜੀ, ਬਾਜ਼ਾਰ 'ਚੋਂ ਜੀ।
ਠੀਕ ਹੈ ਜੀ। ਗਲੀ ਦੇ ਵਿੱਚ ਲਾਇਆ ਸੀਗਾ?
ਹਾਂਜੀ, ਗਲੀ ਦੇ ਵਿੱਚ ਲਾਇਆ ਸੀਗਾ ਜੀ।
ਅਹ, ਕੀ ਪ੍ਰੂਫ ਹੈਗਾ? ਕੋਈ ਆਇਆ, ਮਿਲਿਆ ਕੁਝ ਪ੍ਰੂਫ ਕਿਸੇ ਤਰ੍ਹਾਂ?
ਨਹੀਂ ਜੀ, ਕੋਈ ਕੋਈ ਪ੍ਰੂਫ ਨਹੀਂ ਜੀ ਮਿਲਿਆ।
ਕੋਈ ਭਾਲ ਕੀਤੀ ਜਾ ਰਹੀ ਹੈ?
ਹਾਂਜੀ, ਭਾਲ ਕੀਤੀ ਜਾ ਰਹੀ ਹੈ ਜੀ।
ਕਿੰਨੇ ਬੰਦੇ ਸੀਗੇ ਜੀ?
ਇਕੱਲਾ ਬੰਦਾ ਸੀਗਾ ਜੀ।
ਇੱਕ ਬੰਦਾ ਸੀਗਾ?
ਹਾਂਜੀ, ਇੱਕ ਬੰਦਾ।
C C T V?
ਹਾਂਜੀ, ਉਹ ਫੋਟੋ ਹੈਗੀ ਹੈ।
ਕਿਹਦੇ ਵਿੱਚ ਆਇਆ ਜੀ?
ਅਹ ਕੈਮਰੇ 'ਚ ਆਇਆ ਸੀਗਾ ਉੱਪਰ।
ਕੈਮਰੇ 'ਚ ਆਇਆ?
ਹਾਂਜੀ।
ਹੁਣ ਕੀ ਪ੍ਰ- ਦਰਖਾਸਤ ਦਿੱਤੀ ਗਈ ਥਾਣੇ?
ਹਾਂਜੀ, ਦਰਖਾਸਤ ਦਿੱਤੀ ਗਈ ਹੈ ਜੀ।
ਥਾਣੇ ਵਾਲਿਆਂ ਵੱਲੋਂ ਕੀ ਕਿਹਾ ਗਿਆ?
ਥਾਣੇ ਵਾਲੇ ਵੱਲੋਂ ਕਿਹਾ ਗਿਆ ਵੀ ਆਪਣੇ ਆਪ ਤੁਸੀਂ ਦੇਖਭਾਲ ਕਰੋ ਤੇ ਆਪਣੇ ਤੋਂ ਨਹੀਂ ਹੋ ਸਕਦਾ।
ਪੜਤਾਲ ਆਪਣੇ ਵੱਲੋਂ ਕਰੋ।
ਹਾਂਜੀ ਹਾਂਜੀ, ਖੁਦ ਨੂੰ ਕਾਰਵਾਈ ਕਰਨੀ ਪਊਗੀ।
ਠੀਕ ਹੈ। ਅੱਛਾ, ਕਿੱਦਾਂ ਦਿੱਤੀ ਦਰਖਾਸਤ ਜੀ?
ਅੱਜ ਦੇ ਕੇ ਆਏ ਜੀ।
ਅੱਜ ਦੇ ਕੇ ਆਏ ਹੋ?
ਹਾਂਜੀ।
ਠੀਕ। ਕੀ ਨੰਬਰ ਕੀ ਸੀ ਮੋਟਰਸਾਈਕਲ ਦਾ?
ਪੀ ਬੀ ਜ਼ੀਰੋ ਪੰਜ ਏ ਜੇ ਉਨਾਸੀ ਪਚਾਨਵੇਂ।
ਕਿਹੜਾ ਮੋਟਰਸਾਈਕਲ ਸੀ?
Splendor plus.
ਠੀਕ ਹੈ। ਤੇ ਕੀ ਹੁਣ ਕੀ ਅਹ, ਮੰਗ ਕੀ ਕਰੋਗੇ, ਗੁਹਾਰ ਕੀ ਲਗਾਓਗੇ ਪ੍ਰਸ਼ਾਸਨ ਨੂੰ?
ਮੰਗ ਕੁਹਾੜ ਪ੍ਰਸ਼ਾਸਨ ਨੂੰ ਇਹੀ ਹੈ ਜੀ, ਆਪਣਾ ਸਾਧਨ ਜੋ ਜਲਦੀ ਤੋਂ ਜਲਦੀ ਲੱਭ ਕੇ ਦਿੱਤਾ ਜਾਵੇ।
ਅੱਛਾ ਜੀ।
ਹਾਂਜੀ, ਆਪਣੀ ਇਹੀ ਮੰਗ ਹੈ ਜੀ।
ਠੀਕ। ਜਿਹੜਾ ਲੋਕ ਦੇਖ ਰਹੇ ਉਹਨਾਂ ਨੂੰ ਕੀ ਕਹੋਗੇ? ਕੋਈ ਮੈਂ ਮਦਦ ਲਓਗੇ ਉਹਨਾਂ ਦੀ?
ਹਾਂਜੀ, ਆਪਾਂ ਜਿਹੜੀ ਫੋਟੋ ਦਾ ਜਿਹੜਾ ਵੀ ਆਪਾਂ ਨੂੰ ਪ੍ਰੂਫ ਆਪਾਂ ਦੇ ਦਿਆਂਗੇ, ਜਿਹੜਾ ਮੋਟਰਸਾਈਕਲ ਲੱਭ ਕੇ ਦੇਊਗਾ, ਪੰਜ ਹਜ਼ਾਰ ਰੁਪਇਆ ਇਨਾਮ ਰੱਖਿਆ ਜੀ, ਉਹ ਦਿਆਂਗੇ ਆਪਾਂ ਨੂੰ ਦੱਸਣ ਵਾਲੇ ਨੂੰ।
ਅੱਛਾ ਜੀ।
ਹਾਂਜੀ।
ਠੀਕ।
ਲੈ ਕੋਈ ਸਾਰਾ ਬਾਜ਼ਾਰ ਹੀ ਆ, ਮੰਨ ਕੇ ਚਲੋ ਇਹ ਕਿ ਕੋਈ ਹਨੇਰਾ ਨਹੀਂ ਹੈਗਾ ਆ।
ਜੀ ਜੀ
ਸ਼ਾਮ ਦੀ ਗੱਲ ਆ ਸਾਢੇ ਚਾਰ ਵਜੇ ਦੀ।
ਜੀ।
ਆ ਮੋਟਰਸਾਈਕਲ ਆ ਖੜਾ ਆ, ਉੱਪਰ ਕੈਮਰਾ ਲੱਗਾ ਆ, ਉਹ ਕੈਮਰੇ ਅੱਗੇ ਹੀ ਉਹ ਬੰਦਾ ਦੇਖੋ ਸ਼ਰੇਆਮ ਹੀ ਲੋਕ ਖੋਲ ਕੇ ਤੇ ਮੋਟਰਸਾਈਕਲ ਲੈ ਗਿਆ। ਉਹਨੇ ਇਕੱਲੇ ਇੱਕ ਮੋਟਰਸਾਈਕਲ ਦਾ ਹੀ ਨਹੀਂ ਕੀਤਾ, ਦੋ ਸਕੂਟਰੀਆਂ ਦੇ ਵੀ ਲੋਕ ਤੋੜੇ ਨੇ। ਇਹ ਤੁਸੀਂ ਦੇਖੋ ਕਿ ਭਰੇ ਬਾਜ਼ਾਰ 'ਚ ਵੀ ਉਹ ਬੰਦਾ ਐਵੇਂ ਕੰਮ ਕਰਦਾ ਪਿਆ ਸੀ। ਹੁਣ ਦੱਸੋ, ਇਹ ਤਾਂ ਫਿਰ ਸ਼ਰੇਆਮ ਹੀ ਚੋਰੀ ਹੋ ਗਈ ਜੀ।
ਕੋਈ ਮੂੰਹ ਢੱਕਿਆ ਹੋਇਆ ਸੀਗਾ?
ਨਾ ਨਾ ਜੀ, ਮੂੰਹ ਢੱਕਿਆ ਨਹੀਂ, ਬਿਲਕੁਲ ਹੀ ਮੋਨਾ ਮੁੰਡਾ ਹੈ ਜੀ।
ਬੇਪੜ ਸੀ
ਆਇਆ ਆਰਾਮ ਨਾਲ, ਉਹ ਪਹਿਲਾਂ ਅੱਗੇ ਗਿਆ, ਸਕੂਟਰੀ ਦਾ ਲੋਕ ਉਹਨੇ ਤੋੜਿਆ, ਉਹ ਸਕੂਟਰੀ ਉਹਦੇ ਕੋਲ ਸਟਾਰਟ ਨਹੀਂ ਹੋਈ।
ਜੀ।
ਉਹ ਆਇਆ, ਉਹਨੇ ਫਿਰ ਇੱਕ ਮੋਟਰਸਾਈਕਲ ਹੋਰ ਖੜਾ ਸੀਗਾ, ਉਹ ਵੀ ਉਹਦੇ ਕੋਲ ਸਟਾਰਟ ਨਹੀਂ ਆਇਆ। ਫਿਰ ਵੀਰ ਦਾ ਮੋਟਰਸਾਈਕਲ ਖੜਾ ਸੀ, ਉਹਨੇ ਲੋਕ ਤੋੜਿਆ ਤਾਂ ਉਹਦੇ ਸੈਲਫ ਸਟਾਰਟ ਕੀਤੀ ਤੇ ਮੋਟਰਸਾਈਕਲ ਲੈ ਗਿਆ।
ਬੇਖੌਫ ਹੋ ਗਏ।
ਹਾਂਜੀ।
ਕਿੰਨੇ ਵਜੇ ਦੀ ਘਟਨਾ?
ਕਿ ਇਹ ਘਟਨਾ ਸਾਢੇ ਚਾਰ ਵਜੇ ਦੀ, ਚਾਰ ਵੱਜ ਕੇ ਬੱਤੀ ਮਿੰਟ ਦਾ ਟਾਈਮ ਹੈ। ਕੈਮਰਾ ਵਿਖਾਉਂਦਾ, ਕੈਮਰੇ ਦੇ ਥੱਲੇ ਰਿਕਾਰਡ ਹੋਇਆ ਉਹ ਬੰਦਾ, ਪਰ ਉਹਨੇ ਮੂੰਹ ਕੈਮਰਾ ਵੇਖ ਕੇ ਮੂੰਹ ਵੀ ਨਹੀਂ ਢੱਕਿਆ, ਉਹਨੇ ਸ਼ਰੇਆਮ ਹੀ ਉਵੇਂ ਮੋਟਰਸਾਈਕਲ ਲਾ ਕੇ ਲੰਘ ਗਿਆ ਜੀ।
ਸ਼ਹਿਰ ਦੇ ਵਿੱਚ ਹੋਰ ਵੀ ਚੋਰੀਆਂ ਹੋ ਰਹੀਆਂ?
ਬਹੁਤ ਹੋ ਰਹੀਆਂ ਜੀ।
ਹੋ ਰਹੀਆਂ, ਪੁਲਿਸ ਵੀ ਕੁਛ ਨਹੀਂ ਕਰ ਰਹੀ ਤੇ ਨਾ ਹੀ ਪੁਲਿਸ ਨੇ ਕਰਨਾ ਕੁਛ ਵੀ ਨਹੀਂ।
ਅੱਛਾ ਜੀ। ਕਿੰਨੀਆਂ ਕੁ ਚੋ ਕਿੰਨੀਆਂ ਕੁ ਚੋਰੀਆਂ ਹੋਈਆਂ ਬਾਜ਼ਾਰ ਦੇ ਵਿੱਚ?
ਦਿਨ ਬ ਦਿਨ ਚੋਰੀਆਂ ਵੱਧਦੀਆਂ ਹੀ ਜਾ ਰਹੀਆਂ।
ਅੱਛਾ ਜੀ।
ਹਾਂਜੀ,
ਇਹ ਇਹ ਜਿਹੜੀ ਘਟਨਾ ਦਿਨ ਦਿਹਾੜੇ ਦੀ?
ਇਹ ਦਿਨ ਦਿਹਾੜੇ ਦੀ ਘਟਨਾ ਹੈ ਸਾਢੇ ਚਾਰ ਵਜੇ ਦੀ।
ਅੱਛਾ ਜੀ। ਕੋਈ ਪੀਸ
ਪੁਲਿਸ ਨੂੰ ਚਾਹੀਦਾ ਵੀ ਥੋੜ੍ਹਾ ਬਹੁਤਾ ਕਰੇ ਕੰਮ, ਨਹੀਂ ਤੇ ਫਿਰ ਅ, ਜਨਤਾ ਮਜਬੂਰ ਹੋਵੇਗੀ ਧਰਨਾ ਲਾਉਣ ਲਈ ਥਾਣੇ ਅੱਗੇ।
ਕੋਈ ਡਰ ਪਵੇ। ਜੀ ਜੀ
ਇਹੀ ਹੈ ਫਿਰ, ਇੱਕ ਗਰੀਬ ਆਦਮੀ ਜਿਹੜਾ ਅੱਠ ਨੌ ਹਜ਼ਾਰ ਰੁਪਏ ਤਨਖਾਹ ਲੈਂਦਾ, ਉਹਦਾ ਮੋਟਰਸਾਈਕਲ ਚੋਰੀ ਹੋ ਜੇ, ਲੱਖ ਰੁਪਏ ਦਾ ਮੋਟਰਸਾਈਕਲ, ਉਹਦਾ ਦੋ ਸਾਲ ਮੋਟਰਸਾਈਕਲ ਲੈ ਹੀ ਨਹੀਂ ਸਕਦਾ।
ਜੀ ਜੀ।
ਪਹਿਲਾਂ ਚਾਰ ਸਾਲ ਦੀਆਂ ਕਿਸ਼ਤਾਂ ਲਾਊਗਾ, ਫਿਰ ਅੱਗੇ ਵਧੂਗਾ।
ਜੀ।
ਕੀ ਕਰੇਗਾ?
ਨੌਜਵਾਨ ਮਜ਼ਦੂਰੀ ਕਰਦਾ?
ਮਜ਼ਦੂਰੀ ਕਰਦਾ ਜੀ, ਦੁਕਾਨ ਤੇ ਕੰਮ ਕਰਦਾ, ਅੱਠ ਨੌ ਹਜ਼ਾਰ ਰੁਪਈਆ ਤਨਖਾਹ ਲੈਂਦਾ, ਅੱਠ ਨੌ ਹਜ਼ਾਰ ਹਿਸਾਬ ਲਾ ਲਓ ਵੀ ਤਿੰਨ ਸੌ ਰੁਪਈਆ ਦਿਹਾੜੀ ਬਣੀ।
ਦੁਕਾਨ ਤੇ ਕੰਮ ਕਰਦਾ? ਪਰਿਵਾਰ ਵੀ ਪਾਲਦਾ?
ਆਹ ਤੇ ਪਰਿਵਾਰ ਵੀ ਪਾਲਣਾ, ਮੁੰਡਾ ਹੁੰਦਾ ਇੱਕ, ਹਿਸਾਬ ਲਾ ਲਓ ਵੀ ਤੁਸੀਂ ਅੱਸੀ ਪਚਾਸੀ ਹਜ਼ਾਰ ਦਾ ਮੋਟਰਸਾਈਕਲ ਹੈ ਅੱਜ, ਤੇ ਜੇ ਉਹਨੂੰ ਕਿਸ਼ਤਾਂ 'ਚ ਲਈਏ ਤਾਂ ਲੱਖ ਰੁਪਏ ਦਾ ਮੋਟਰਸਾਈਕਲ ਪੈਂਦਾ।
ਅੱਛਾ ਜੀ। ਜੀ ਜੀ ਜੀ। ਕੀ ਨਾਮ ਕੀ ਹੈ ਜੀ?
ਮੇਰਾ ਨਾਮ ਸਾਜਨ ਤੇ ਜਿੰਦਾ ਮੋਟਰਸਾਈਕਲ ਚੋਰੀ ਹੋਇਆ ਉਹਦਾ ਨਾਮ।
ਕੀ ਨਾਮ ਕੀ ਹੈ ਵੀਰੇ?
ਮੇਰਾ ਨਾਮ ਰਮਨ ਆ ਵੀਰੇ।
ਅੱਛਾ ਜੀ।
ਇਹ ਬੰਦਾ ਆਪਣੀ ਦੁਕਾਨ ਤੇ ਕੰਮ ਕਰਦਾ, ਮਜ਼ਦੂਰ ਭਰਾ ਹੈਗਾ, ਦਸ ਹਜ਼ਾਰ ਰੁਪਏ ਤਨਖਾਹ 'ਚ ਲੱਗਾ।
ਅੱਛਾ ਜੀ।
ਪਰ ਦ- ਬਹੁਤ ਮਾੜੀ ਗੱਲ ਹੈ, ਦਿਨ ਦਿਹਾੜੇ ਦਾ ਮੋਟਰਸਾਈਕਲ ਚੋਰੀ ਕੀਤਾ ਗਿਆ। ਗਲੀ ਦੇ ਵਿੱਚ ਤਿੰਨ ਚੀਜ਼ਾਂ ਦੇ ਲੋਕ ਭੰਨੇ ਗਏ ਆ ਇੱਕੋ ਦਿਨ 'ਚ ਹੀ।
ਅੱਛਾ ਅੱਛਾ ਜੀ।
ਤੇ ਤਿੰਨਾਂ ਦੇ ਵਿੱਚੋਂ ਇਹਦਾ ਇਕੱਲੇ ਦਾ ਸਟਾਰਟ ਹੋਇਆ ਤਾਂ ਲੈ ਕੇ ਨਾਲ ਦੀ ਨਾਲ ਭੱਜ ਗਿਆ।
ਅੱਛਾ ਜੀ।
ਸੀਸੀਟੀਵੀ ਵਿੱਚ ਫੁਟੇਜ ਰਿਕਾਰਡ ਹੋ ਗਈ ਹੈ।
ਅੱਛਾ ਜੀ।
ਅਸੀਂ ਹੁਣ ਇਹੀ ਮੰਗ ਕਰਦੇ ਹਾਂ, ਜਲਦ ਤੋਂ ਜਲਦ ਇਹਦਾ ਮੋਟਰਸਾਈਕਲ ਦੇ ਦਿੱਤਾ ਜਾਵੇ ਲੱਭ ਕੇ।
ਜੀ
ਅਸੀਂ ਵੀ ਆਪਦੇ ਵੱਲੋਂ ਭਾਲ ਜ਼ਰੂਰੀ ਕਰ ਰਹੇ ਹਾਂ ਤੇ ਅਸੀਂ ਪੁਲਿਸ ਤੋਂ ਵੀ ਇਹ ਮੰਗ ਕਰਦੇ ਹਾਂ, ਜਲਦ ਤੋਂ ਜਲਦ ਇਹਦਾ ਮੋਟਰਸਾਈਕਲ ਲੱਭ ਕੇ ਦੇ ਦਿੱਤਾ ਜਾਵੇ।
ਜੀ। ਜੀ। ਇਨਾਮ ਵੀ ਕੋਈ ਰੱਖਿਆ ਗਿਆ ਜੀ?
ਬਿਲਕੁਲ, ਪੰਜ ਹਜ਼ਾਰ ਰੁਪਏ ਇਨਾਮ ਰੱਖਿਆ ਗਿਆ ਜੀ।
ਜਿਹੜਾ ਕੋਈ ਮਦਦ ਕਰੂ?
ਜਿਹੜਾ ਕੋਈ ਮਦਦ ਕਰੇਗਾ, ਪੰਜ ਹਜ਼ਾਰ ਇਨਾਮ ਦਿੱਤਾ ਜਾਏਗਾ ਉਸੇ ਟਾਈਮ, ਤੇ ਜਲਦ ਤੋਂ ਜਲਦ ਕੀਤਾ ਜਾਵੇ ਤਾਂ ਪ੍ਰਸ਼ਾ- ਪ੍ਰਸ਼ਾਸਨ ਤੋਂ ਬਿਲਕੁਲ ਮੰਗ ਕਰਦੇ ਹਾਂ ਜੀ ਵੀ ਸਾਨੂੰ ਇਹਦਾ ਮੋਟਰਸਾਈਕਲ ਲੱਭ ਕੇ ਦੇ, ਕੋਈ ਗਰੀਬ ਭਰਾ ਹੈ ਆਪਣਾ, ਆਪਾਂ ਇਹਦੀ ਜਲਦ ਤੋਂ ਜਲਦ ਮਦਦ ਕਰੀਏ।
ਜੀ। ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹੋ ਜੀ? ਜੀ ਜੀ ਜੀ। ਕਿਹੜਾ ਮੋਟਰਸਾਈਕਲ ਕਿਹੜਾ ਸੀਗਾ?
ਮੋਟਰਸਾਈਕਲ ਸਪਲੈਂਡਰ ਹੈ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਪੀ ਬੀ ਜ਼ੀਰੋ ਪੰਜ ਏ ਜੇ ਉਨਾਸੀ ਪਚਾਨਵੇਂ ਨੰਬਰ ਹੈ।
ਅੱਛਾ ਜੀ। ਜੀ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹਨਾਂ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ ਐਨ ਆਰ ਆਈ ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਅ, ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਣ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ ਛੇ ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ ਨੌਂ ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ ਛੇ ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ ਛੇ ਇੰਚ ਉਚਾਈ ਉੱਪਰ ਨੂੰ। ਲਗਭਗ ਇਹ ਸਾਢੇ ਕੁ ਤਿੰਨ ਇੱਟਾਂ, ਚਾਰ ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ, ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ।
ਹਾਂਜੀ। ਜੀ ਜੀ।
ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, ਦੋ ਕੁ ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਪ੍ਰੋਬਲਮ ਆਉਣ ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੌਕ ਯੂਜ਼ ਕਰਦੇ ਆ, ਇਹ 'ਚ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰਾ ਇਹ ਹੈ ਕਿ ਆਪਣਾ ਇੱਕ ਮਟੀਰੀਅਲ ਸੇਵ ਹੋਊਗਾ, ਜਿਵੇਂ ਆਪ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਹਾਂ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਹਾਂ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਹਾਂਜੀ, ਪੈਸਾ ਵੀ ਸੇਵ ਹੋਏਗਾ ਨਾ। ਹੂੰ। ਹੂੰ।